ਅਸੀਂ ਜੀ 9 ਵਜੇ ਦੇ ਇੱਥੇ ਆ ਕੇ ਬੈਠੇ ਆ ਜੀ ਨਾ ਤੇ ਸਾਨੂੰ ਲੱਗਿਆ ਵੀਡੀਓ ਸਾਹਿਬ ਪਾਣੀ ਕਿੱਥੇ ਲੋਕੇ ਬੈਠੇ ਆ ਆ ਕਿੰਨੇ ਜਾਣੇ ਪ੍ਰਤਾਨ ਹੋਣਦੇ ਆ ਅਸੀਂ ਤੇ ਸੇਰ ਦੇ ਭੁੱਖੇ ਇੱਥੇ ਆ ਜਿੱਥੇ ਬੈਠੇ ਆ ਵੀਡੀਓ ਸਾਹਿਬ ਨੇ ਸਾਨੂੰ ਦਰਸਾਉਣ ਨਹੀਂ ਦਿੱਤੇ ਜਿਵੇਂ ਮੋਰਾਂ ਲਾ ਕੇ ਤੇ ਆਂਡੇ ਆ ਉਹਨਾਂ ਮੋਰਾਂ ਦਾ ਸਾਨੂੰ ਕੋਈ ਯਕੀਨ ਨਹੀਂਗਾ ਉੱਥੇ ਲਾਈ ਫੋਟੋ ਜੀ ਮੋਰਾ ਲਾ ਕੇ ਤੇ ਜਾਣਦੇ ਆ ਤੇ ਅਸੀਂ ਉਹ ਮੋਰ ਨੂੰ ਆ ਮੋਰਾ ਉਸ ਕੰਮ ਉਹ ਲੋ ਲੋ ਲੋਣ ਨਹੀਂ ਸਾਨੂੰ ਆ ਮੋਰਾ ਤੁਹਾਨੂੰ ਲਾਵਾ ਦੇ ਤੇ ਜਾਂਦੇ ਇਹ ਨੰਬਰ ਨਹੀਂ ਲੱਗਦੇ ਇਹ ਨੰਬਰ ਨਹੀਂ ਨਾਲ ਲੱਗਣਦੇ ਆ ਜੇ ਸਾਡਾ ਫਸਲਾ ਨਾ ਹੱਗ ਹੋਇਆ ਅਸੀਂ ਸਾਰਿਆਂ ਨੇ ਭੁੱਖ ਹਟਾਉ ਤੇ ਅੱਜ ਇੱਥੇ ਬਿਆਜਾਂ ਆਈ ਤੁਸੀਂ ਇਹ ਕਹਿਣਾ ਚਾਹਾਂਗੇ ਕਿ ਇਸ ਸਰਕਾਰ ਨੇ ਲੋਕਤੰਤਰ ਦੀਆਂ ਧਜੀਆਂ ਡਾਤੀਆਂ ਨੇ ਅਜੇ ਤੱਕ ਅਸੀਂ 70 ਸਾਲ ਦੀ ਉਮਰ ਹੋ ਗਈ ਆ ਕਦੀ ਇਸ ਤਰ੍ਹਾਂ ਨਹੀਂ ਹੋਇਆ ਜਿਸ ਤਰ੍ਹਾਂ ਕਿ ਇਹਨਾਂ ਨੇ ਲੋਕਤੰਤਰ ਦੀਆਂ ਧਜੀਆਂ ਡਾਈਆਂ ਅਹੀਂ ਸਵੇਰ ਦੇ ਇੱਥੇ ਬੈਠੇ ਆ ਕੱਲ ਵੀ ਇੱਥੇ ਬੈਠੇ ਰਹੇ ਆ ਔਰ ਏਡੀ ਸਰਕਾਰ ਨੇ ਛੁੱਟੀ ਘੋਸ਼ਿਤ ਕੀਤੀ ਆ ਏਡੀ ਸੀ ਸਾਹਿਬ ਇੱਥੇ ਆ ਸਕਦੇ ਆ ਤੇ ਫਿਰ ਬੀਡੀਪੀਓ ਸਾਬ ਕਿਉਂ ਨਹੀਂ ਆ ਸਕਦੇ ਇਹ ਮੇਰੀ ਬੇਨਤੀ ਆ ਛੁੱਟੀ ਕੈਨਸਲ ਕਰਨ ਦੇ ਬਾਵਜੂਦ ਵੀ ਬੀਡੀਪੀਓ ਸਾਹਿਬ ਇੱਥੇ ਨਹੀਂ ਆਏ ਔਰ ਨਾ ਹੀ ਕਹਦੇ ਸਾਈਨ ਕਰਦੇ ਆ ਅਸੀਂ ਜਿਹੜੇ ਜਿੰਨੇ ਵੀ ਇੱਥੇ ਹੈਗੇ ਆ ਬਹੁਤ ਤੰਗ ਹੋ ਰਹੇ ਆ ਪਰੇਸ਼ਾਨ ਹੋ ਰਹੇ ਆ ਜ਼ੇਰ ਦੇ ਭੁੱਖੇ ਪਿਆਸੇ ਇੱਥੇ ਖੜੇ ਆ ਇਸ ਤੋਂ ਬਨਾ ਹੀ ਬੇਨਤੀ ਕੀਤੀ ਆ ਉਹ ਕਹਿੰਦੇ ਕਿ ਹੁਣੇ ਹੀ ਕਾਰਵਾਈ ਕੀਤੀ ਜਾਏਗੀ ਸਰਕਾਰ ਬੋਲ ਰਹੀ ਆ ਕਿ ਸਾਡੀਆਂ ਸਰਬਸੰਮਤੀਆਂ ਹੋ ਰਹੀਆਂ ਨੇ ਜਦੋਂ ਦੂਸਰੀਆਂ ਪਾਰਟੀਆਂ ਦੇ ਉਹਨਾਂ ਕਾਗਜ਼ ਹੀ ਸਬਮਿਟ ਨਹੀਂ ਕਰਨੇ ਤੇ ਸਰਬਸੰਮਤੀਆਂ ਦਾ ਧੱਕੇ ਨਾਲ ਕਰ ਰਹੇ ਆ ਮੇਰੀ ਬੇਨਤੀ ਆ ਕਿ ਇੰਨਾ ਧੱਕਾ ਨਾ ਕਰਨ ਇਹ ਧੱਕੇ ਦਾ ਰਿਜ਼ਲਟ ਬਹੁਤ ਮਾੜਾ ਹੁੰਦਾ ਆ ਅਗਰ ਉਹ ਸਾਡੇ ਕਾਗਜ਼ਾਂ ਤੇ ਸਹੀ ਸਨ ਨਾ ਹੋਏ ਗ੍ਰੀਨ ਇੰਕ ਨਾਲ ਸਾਈਨ ਹੋਣੇ ਚਾਹੀਦੇ ਆ ਔਰ ਸਹੀ ਸਟੈਂਪ ਲੱਗਣੀ ਚਾਹੀਦੀ ਆ ਜਿਹੜੀ ਸਰਕਾਰੀ ਸਟੈਂਪ ਆ ਅਗਰ ਇਹਨਾਂ ਨੇ ਆਰਜੀ ਤੌਰ ਤੇ ਸਾਡੇ ਸਾਈਨ ਕੀਤੇ ਉਹ ਅਸੀਂ ਨਹੀਂ ਮੰਨਾਂਗੇ ਅਗਰ ਸਾਡੇ ਨਾਲ ਹੋਰ ਵਦਿੱਖੀ ਹੋਈ ਤੇ ਅਸੀਂ ਇੱਥੇ ਪੋਖੜਦਾਨ ਰੱਖ ਦਾਂਗੇ ਅਸੀਂ ਸਾਰੇ ਜਿੰਨੇ ਵੀ ਹੈਗੇ ਆ ਨਾਮ ਬਾਹਰ ਆਉਣ ਦਵਾਵਾਂਗੇ ਨਾ ਅਸੀਂ ਅੰਦਰ ਜਾਣ ਦਵਾਵਾਂਗੇ ਇੱਥੇ ਗੇਟ ਦੇ ਅੱਗੇ ਬੈਠਾਂਗੇ ਇਹ ਅਸੀਂ ਦਾਅਵੇ ਨਾਲ ਕਹਿੰਦੇ ਆਂ ਅਸੀਂ ਫੋਨ ਕਰਦਿਆਂ ਗਾੜੀ ਸੋਚ ਬੰਦ ਹੋਈ ਤੇਰੇ ਤਾਂ ਆਇਆ ਤੇਰੇ ਨਾਲ ਤੇਦਾ ਆਇਆ ਮੈਂ ਤੇ ਬੱਲ ਵੀ ਇੱਥੇ ਦੱਸ ਰਿਹਾ ਸਾਡੇ ਕੋਲ ਅਧਿਕਾਰ ਚਾਰ ਦਿਨ ਹੋ ਗਏ ਸੋਚ ਬੰਦ ਹੋਈ ਨਹੀਂ ਉਹਦਾ ਤੱਕੇ ਖਾਂਦਿਆਂ ਨੂੰ ਨਹੀਂ ਕੋਈ ਨਹੀਂ ਪਾਣੀਗਾ ਜਾਈ ਤੁਹਾਨੂੰ ਚਾਰ ਦਿਨ ਹੋ ਗਏ ਤੱਕੇ ਖਾਂਦਿਆਂ ਨੂੰ ਇੱਥੇ ਹਰੇ ਪੈਣੇ ਨਾਲ ਪਾਈ ਹੋਇਆ ਬਾਕੀ ਸਭ ਨੀਲੇ ਪੈਣੇ ਨਾਲ ਕਰ ਲੱਗੇ ਜੀ ਮੈਂ ਤੁਹਾਨੂੰ ਦੱਸਦਾ ਦੂਸਰੇ ਜਨਰਲ ਵਾਲਿਆਂ ਨੂੰ ਵੀ ਡੀਸੀ ਨਾਲ ਗੱਲ ਹੋ ਗਈ ਆ ਉਹਦੇ ਖਿਲਾਫ ਨਿਕਲ ਲੱਗੇ ਸਰਕਾਰ ਨੂੰ ਵੀਡੀਓ ਦੇਖਾਓ ਉਹਨਾਂ ਲੱਗਣਗੇ ਜੀ ਕੱਲ ਵੀ ਤੇ ਕੱਲ ਦਾ ਦੇਣੀ ਹੈਗਾ ਉਦੋਂ ਜਦੋਂ ਉਹਨਾਂ ਆਰਡਰ ਹੋੜ ਕੇ ਕਿਸੇ ਐਡੀਸ਼ਨਲ ਦੇ ਉਹਨਾਂ ਨੂੰ ਬਿਠਾਵਾਂਗੇ ਸਰਕਾਰ ਦੇ ਤਰ੍ਹਾਂ ਅਸੀਂ ਜੋ ਗਵਰਨਮੈਂਟ ਨੂੰ ਲੈਣ ਲੱਗੇ ਸਾਰਿਆਂ ਦੇ ਖਾਤ ਜਿਨ੍ਹਾਂ ਦੇ ਕਰਜ਼ੇ ਦੀ ਬਹੁਤ ਖਜਲ ਖਵਾਲ ਹੋ ਰਹੀ ਹੈ ਉਹਨਾਂ ਦੇ ਸਾਰਿਆਂ ਦੇ ਖਾਤ ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ